Positive Talk ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਇਸ ਚੈਨਲ ਤੇ ਸਵਾਗਤ ਹੈ। ਅੱਜ ਆਮ ਆਦਮੀ ਪਾਰਟੀ ਹਲਕਾ ਸ਼੍ਰੀ ਚਮਕੌਰ ਸਾਹਿਬ ਦੇ ਐਮਐਲਏ ਡਾਕਟਰ ਚਰਨਜੀਤ ਸਿੰਘ ਵੱਲੋਂ ਆਪਣੇ ਦਫ਼ਤਰ ਦੇ ਵਿੱਚ ਇੱਕ ਅਹਿਮ ਮੀਟਿੰਗ ਸੱਦੀ ਗਈ, ਜਿਸ ਦੇ ਵਿੱਚ ਜਿੰਨੇ ਵੀ ਬਲਾਕ ਪ੍ਰੈਜ਼ੀਡੈਂਟ ਸੀਗੇ ਉਹ ਸਾਰੇ ਦੇ ਸਾਰੇ ਹਾਜ਼ਰ ਸਨ। ਕੀ ਕੀ ਗੱਲ ਹੋਈ ਇਸ ਮੀਟਿੰਗ ਦੇ ਵਿੱਚ, ਜਾਣਦੇ ਹਾਂ ਉਹਨਾਂ ਦੇ ਅਹੁਦੇਦਾਰਾਂ ਤੋਂ।
ਦਾਸ ਸਿਕੰਦਰ ਸਿੰਘ ਜੀ ਸਹੇੜੀ, ਚੇਅਰਮੈਨ ਮਾਰਕੀਟ ਕਮੇਟੀ ਸ੍ਰੀ ਚਮਕੌਰ ਸਾਹਿਬ। ਅੱਜ ਪਾਰਟੀ ਵੱਲੋਂ ਸਾਰੇ ਬਲਾਕ ਪ੍ਰਧਾਨਾਂ ਨੂੰ ਮੀਟਿੰਗ ਸੱਦ ਕੇ ਸ਼੍ਰੋਮਣੀ ਕਮੇਟੀ ਦੇ ਗੁਰਦੁਆਰਾ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਵੋਟਾਂ ਬਣਵਾਉਣ ਸੰਬੰਧੀ ਵਿਚਾਰ ਚਰਚਾ ਹੋਈ, ਕਿਉਂਕਿ ਆ ਪਿਛਲੇ ਕਈ ਮਹੀਨਿਆਂ ਤੋਂ ਵੋਟਾਂ ਬਣ ਰਹੀਆਂ ਹਨ, ਜਿਨ੍ਹਾਂ ਦੀ ਹੁਣ ਲਾਸਟ ਉਨੱਤੀ ਫਰਵਰੀ ਤੱਕ ਇਹ ਤਰੀਕ ਹੈ ਵੀ ਇਸ ਤੱਕ ਹਾਂ ਇਸ ਟਾਈਮ ਤੱਕ ਬਹੁਤ ਜਿਹੜੀ ਰੇਸ਼ੋ ਆ ਉਹ ਵੋਟਾਂ ਦੀ ਘੱਟ ਬਣੀ ਆ। ਤੋ ਪ੍ਰਸ਼ਾਸਨ ਵੱਲੋਂ ਵੀ ਕੁਛ ਹਿੰਮਤ ਕਰਨ ਲੱਗੇ ਆ ਵੀ ਜਿਹੜੀ ਵੋਟਾਂ ਉਹ ਵੱਧ ਤੋਂ ਵੱਧ ਲੋਕਾਂ ਨੂੰ ਜਾਗਰੂਕ ਕਰਕੇ ਬਣਾਈਆਂ ਜਾਣ, ਕਿਉਂਕਿ ਲੋਕਾਂ ਵਿੱਚ ਜਿਹੜੀ ਵੋਟਾਂ ਬਣਾਉਣ ਦੀ ਕੋਈ ਰੁਚੀ ਬਹੁਤ ਘੱਟ ਹੈ। ਪਿੰਡਾਂ ਵਿੱਚ ਲੋਕਾਂ ਨੂੰ ਹੁਣ ਜਿਹੜੇ ਸਾਡੇ ਬਲਾਕ ਪ੍ਰਧਾਨ ਨੇ ਉਹ ਜਾਣਗੇ, ਵੱਧ ਤੋਂ ਵੱਧ ਸਮਾਂ ਲਾ ਕੇ ਵੋਟਾਂ ਵੱਧ ਤੋਂ ਵੱਧ ਬਣਾ ਕੇ ਉਹ ਸ਼੍ਰੋਮਣੀ ਕਮੇਟੀ ਦੀ ਤਿਆਰੀ ਕਰਨਗੇ, ਤਾਂ ਕਿ ਜਿਹੜਾ ਇਲੈਕਸ਼ਨ ਹੈ ਉਹ ਲੋਕ ਆਪਣਾ ਉਹਦੇ ਵਿੱਚ ਆਪਣਾ ਯੋਗਦਾਨ ਪਾ ਕੇ ਸ਼੍ਰੋਮਣੀ ਕਮੇਟੀ ਦੇ ਕਿਸੇ ਚੰਗੇ ਸੂਝਵਾਨ ਬੰਦੇ ਨੂੰ ਚੋਣ ਕਰ ਸਕਣ। ਤੋ ਮੇਰਾ ਤਾਂ ਇਹੀ ਕਹਿਣਾ ਹੈ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬਲਾਕ ਪ੍ਰਧਾਨ ਮਨਜੀਤ ਕੌਰ ਹਲਕਾ ਸ੍ਰੀ ਚਮਕੌਰ ਸਾਹਿਬ ਤੋਂ ਹਾਂ ਤੇ ਅੱਜ ਐਮਐਲਏ ਸਾਹਿਬ ਨੇ ਸਾਰੇ ਹੀ ਬਲਾਕਾਂ ਨੂੰ, ਬਲਾਕ ਪ੍ਰਧਾਨਾਂ ਨੂੰ ਬੁਲਾ ਕੇ ਇੱਥੇ ਮੀਟਿੰਗ ਰੱਖੀ ਸੀ। ਅ, ਉਹ ਸੰਬੰਧ ਅ, ਆਪਣੇ ਐਸਜੀਪੀਸੀ ਦੀਆਂ ਵੋਟਾਂ ਦੇ ਸੰਬੰਧ ਦੇ ਵਿੱਚ ਮੀਟਿੰਗ ਰੱਖੀ ਸੀ। ਮੀਟਿੰਗ ਦੇ ਵਿੱਚ ਅੱਜ ਸਾਰੇ ਹੀ ਸੱਦੇ ਹੋਏ ਬਲਾਕ ਪ੍ਰਧਾਨਾਂ ਨੂੰ ਕਿਹਾ ਗਿਆ ਵੀ ਤੁਸੀਂ ਆਪਣੇ ਆਪਣੇ ਪਿੰਡਾਂ ਨੂੰ, ਅ, ਜਿੰਨੇ ਵੀ ਤੁਹਾਡੇ ਪਿੰਡ ਨੇ, ਆਪਣੇ ਆਪਣੇ ਪਿੰਡਾਂ ਨੂੰ ਦੇ ਵਿੱਚ ਗੁਰਦੁਆਰਿਆਂ ਦੇ ਵਿੱਚ ਅਨਾਉਂਸਮੈਂਟ ਕਰਵਾ ਕੇ ਤੇ ਸਾਰਿਆਂ ਨੂੰ ਦੱਸੋ, ਜਿਨ੍ਹਾਂ ਨੂੰ ਨਹੀਂ ਪਤਾ ਹੈਗਾ ਵੀ ਐਸਜੀਪੀਸੀ ਦੇ ਵੋਟਾਂ ਪੈਣੀਆਂ। ਜੇ ਅਨਾਉਂਸਮੈਂਟ ਹੋਈ ਹੋਊਗੀ ਤਾਂ ਸਭ ਨੂੰ ਪਤਾ ਚੱਲ ਜਾਊਗਾ ਵੀ ਐਸਜੀਪੀਸੀ ਦੀਆਂ ਵੋਟਾਂ ਵੀ ਹੈਗੀਆਂ ਨੇ, ਕਿਉਂਕਿ ਪਹਿਲਾਂ ਪਤਾ ਹੀ ਨਹੀਂ ਸੀ ਹੁੰਦਾ ਲੋਕਾਂ ਨੂੰ, ਵੋਟਾਂ ਪਾਉਂਦੇ ਹੀ ਨਹੀਂ ਸੀ। ਹੁਣ ਥੋੜਾ ਬ- ਬੰਦਿਆਂ ਨੂੰ ਸ- ਦੱਸਣਾ ਚਾਹੀਦਾ, ਜ਼ਰੂਰੀ ਹੈ ਵੀ ਸਭ ਨੂੰ ਪਤਾ, ਸਭ ਦਾ ਹੱਕ ਹੈ ਵੋਟ ਪਾਉਣ ਦਾ, ਸਿੱਖਾਂ ਨੂੰ ਸਭ ਦਾ ਹੱਕ ਹੈ ਜੀ। ਜਿਨ੍ਹਾਂ ਨੇ ਵੀ ਮਨਜੀਤ ਕੌਰ ਹੈ ਜਾਂ ਅ, ਪੁਰਸ਼ੋਤਮ ਸਿੰਘ ਹੈ, ਉਹਨਾਂ ਨੂੰ ਵੋਟ ਪਾਉਣੀ ਹੈ ਜੀ। ਉਹਨਾਂ ਨੂੰ ਚਾਹੀਦੀ ਹੈ ਵੀ ਵੋਟ ਪਾਉਣੀ ਚਾਹੀਦੀ ਹੈ ਜੀ। ਉਸੇ ਸਬੰਧ ਦੇ ਵਿੱਚ ਅੱਜ ਮੀਟਿੰਗ ਰੱਖੀ ਸੀ ਐਮਐਲਏ ਸਾਹਿਬ ਨੇ।
ਦਾਸ ਬਲਵਿੰਦਰ ਸਿੰਘ ਜੀ ਚੈੜੀਆਂ, ਬਲਾਕ ਪ੍ਰਧਾਨ ਆਮ ਆਦਮੀ ਪਾਰਟੀ ਹਲਕਾ ਸ੍ਰੀ ਚਮਕੌਰ ਸਾਹਿਬ। ਅੱਜ ਸਾਡੇ ਦਫ਼ਤਰ ਦੇ ਵਿੱਚ ਜੋ S G P C ਦੀਆਂ ਇਲੈਕਸ਼ਨ ਹੋਣੀਆਂ, ਉਹਨਾਂ ਦੇ ਸੰਬੰਧ ਦੇ ਵਿੱਚ ਮੀਟਿੰਗ ਹੋਈ ਹੈ, ਜਿਸ ਦੇ ਵਿੱਚ ਸਾਡੇ ਪੂਰੇ ਬਲਾਕ ਦੇ ਬਲਾਕ ਪ੍ਰਧਾਨ ਤੇ ਸਾਡੇ ਸੀਨੀਅਰ ਲੀਡਰ, ਜਿਨ੍ਹਾਂ ਦੇ ਵਿੱਚ ਸਰਦਾਰ ਸਿਕੰਦਰ ਸਿੰਘ ਜੀ ਚੇਅਰਮੈਨ ਸਾਹਿਬ, ਐਨ ਪੀ ਰਾਣਾ ਜੀ ਤੇ ਹੋਰ ਸਾਡੇ ਖਾਸ ਵਲੰਟੀਅਰ ਵੀ ਇਹਦੇ ਵਿੱਚ ਸ਼ਾਮਲ ਹੋਏ ਆ। ਇਸ ਮੀਟਿੰਗ ਦੇ ਵਿੱਚ ਜੋ ਇਲੈਕਸ਼ਨ ਹੋ ਰਹੀਆਂ S G P C ਨੇ, ਉਹਦੇ ਸੰਬੰਧ ਦੇ ਵਿੱਚ ਡਿਸਕਸ ਕੀਤੀ ਗਈ ਹੈ। ਜੋ ਪਾਰਟੀ ਹਾਈ ਕਮਾਂਡ ਵੱਲੋਂ ਆਦੇਸ਼ ਦਿੱਤੇ ਗਏ ਨੇ, ਭਾਵੇਂ ਆਪਾਂ ਜਿਹੜੀਆਂ ਇਲੈਕਸ਼ਨ ਹੈ ਉਹ ਪਾਰਟੀ ਦੇ ਸਿੰਬਲ ਤੇ ਨਹੀਂ ਲੜ ਸਕਦੇ, ਪਰ ਫਿਰ ਵੀ ਕਿਉਂਕਿ ਅਸੀਂ ਇੱਕ ਸਿੱਖ ਹੋਣ ਦੇ ਨਾਤੇ ਸਾਡਾ ਇਹ ਫਰਜ਼ ਬਣਦਾ ਹੈ ਕਿ ਲੋਕਾਂ ਨੂੰ ਅਵੇਅਰ ਕਰੀਏ, ਕਿਉਂਕਿ ਲੋਕਾਂ ਦੇ ਵਿੱਚ ਅਵੇਅਰਨੈਸ ਬੜੀ ਘੱਟ ਹੈ। ਸੋ ਮੈਂ ਇਸ ਚੈਨਲ ਦੇ ਮਾਧਿਅਮ ਦੇ ਨਾਲ ਮੈਂ ਕਹਿਣਾ ਚਾਹੁੰਦਾ, ਭਾਵੇਂ ਅਸੀਂ ਪਿੰਡਾਂ ਵਿੱਚ ਵੀ ਜਾਵਾਂਗੇ, ਸਕੂ- ਆਪਣਾ ਗੁਰਦੁਆਰਾ ਸਾਹਿਬ ਤੋਂ ਅਨਾਉਂਸਮੈਂਟ ਕਰਾਵਾਂਗੇ, ਮਿਲਾਂਗੇ ਵੀ ਲੋਕਾਂ ਨੂੰ, ਕੋਸ਼ਿਸ਼ ਕਰਾਂਗੇ ਵੱਧ ਤੋਂ ਵੱਧ ਜਿਹੜੀਆਂ ਹੈਗੀਆਂ ਆਪਾਂ ਵੋਟਾਂ ਬਣਾ ਸਕੀਏ, ਕਿਉਂਕਿ ਅਗਰ ਰੇਸ਼ੋ ਦੇਖਿਆ ਜਾਵੇ ਤਾਂ ਹੁਣ ਤੱਕ ਸਿਰਫ ਸਾਡੇ ਹਲਕੇ ਦੇ ਵਿੱਚ ਛੇ ਹਜ਼ਾਰ ਸਿੱਖ ਵੋਟ ਬਣੀ ਹੈ, ਐਸਜੀਪੀਸੀ ਬਾਤ ਹੈ, ਜੋ ਕਿ ਬਹੁਤ ਹੀ ਘੱਟ ਹੈ। ਮੇਰਾ ਖਿਆਲ ਹੈ ਕਿ ਪਿਛਲੀ ਵਾਰੀ ਜਦੋਂ ਐਸਜੀਪੀਸੀ ਦੀਆਂ ਚੋਣਾਂ ਹੋਈਆਂ ਸੀ, ਤੀਹ ਹਜ਼ਾਰ ਪਲੱਸ ਵੋਟ ਸੀ ਉਦੋਂ। ਤਾਂ ਹੁਣ ਸਾਡਾ ਵੀ ਇਹੀ ਟੀਚਾ ਹੈ ਕਿ ਤੀਹ ਹਜ਼ਾਰ ਤੋਂ ਉੱਪਰ, ਬਲਕਿ ਪੈਂਤੀ ਹਜ਼ਾਰ ਤੱਕ, ਕਿਉਂਕਿ ਕੁਛ ਨਾ ਕੁਛ ਜਿਹੜੇ ਵੋਟਰ ਵਧੇ ਆ ਪਹਿਲਾਂ ਨਾਲੋਂ, ਉਹ ਜਿਹੜੀ ਇਲੈਕਸ਼ਨ ਵੋਟ ਹੈ ਉਹ ਬਣਨੀ ਚਾਹੀਦੀ ਹੈ। ਸੋ ਮੇਰੀ ਸਿੱਖ ਜੋ ਸੰਪਰਦਾਇਕ ਹੈ ਉਹਨਾਂ ਨੂੰ ਵੀ ਮੇਰੀ ਬੇਨਤੀ ਹੈ ਕਿ ਇਸ ਵੋਟਾਂ ਦੇ ਵਿੱਚ ਵੱਧ ਤੇ ਵੱਧ ਜਿਹੜਾ ਹੈਗਾ ਹਿੱਸਾ ਲਓ, ਤੇ ਜਿਨ੍ਹਾਂ ਵੀਰਾਂ ਦੀਆਂ ਵੋਟਾਂ ਨਹੀਂ ਬਣੀਆਂ ਉਹਨਾਂ ਨੂੰ ਵੀ ਮੇਰੀ ਬੇਨਤੀ ਹੈ ਕਿ ਵੱਧ ਤੋਂ ਵੱਧ ਵੋਟਾਂ ਬਣਾਉਣ ਦੀ ਕੋਸ਼ਿਸ਼ ਕਰੋ। ਸਾਡੀ ਪਾਰਟੀ ਵੱਲੋਂ ਵੀ ਸਾਡੀ ਡਿਊਟੀ ਲਾਈ ਗਈ ਹੈ, ਅਸੀਂ ਵੀ ਕੋਸ਼ਿਸ਼ ਕਰਾਂਗੇ। ਕੁਝ ਹੋਰ ਵੀ ਜਥੇਬੰਦੀਆਂ ਇਦਾਂ ਦੀਆਂ ਹੈਗੀਆਂ ਜਿਹੜੀਆਂ ਕੋਸ਼ਿਸ਼ ਕਰ ਰਹੀਆਂ ਕਿ ਜਿਹੜੀਆਂ ਐਸਜੀਪੀਸੀ ਦੀਆਂ ਵੋਟਾਂ ਹੈ ਉਹਦੇ ਵਿੱਚ ਜਿਹੜੀਆਂ ਵੱਧ ਤੋਂ ਵੱਧ ਵੋਟਾਂ ਬਣਾ ਸਕੇ। ਸੋ ਮੇਰੀ ਫਿਰ ਦੁਬਾਰਾ ਇਹੀ ਬੇਨਤੀ ਹੈ ਕਿ ਜੋ ਜਿਸ ਦੇ ਵੀ ਪਿੱਛੇ ਜੋ ਔਰਤ ਹੈ ਕੌਰ ਲੱਗਦਾ ਹੈ ਤੇ ਜੋ ਸਰਦਾਰ ਹੈ ਸਿੰਘ ਸਿੰਘ ਲੱਗਦਾ ਤੇ ਖ- ਉਹਦਾ ਜਿਹੜਾ ਚਿਹਰਾ ਮੋਹਰਾ ਹੈ ਉਹ ਸਿਰਫ ਮਤਲਬ ਦਾੜੀ ਕੁਛ ਦਾੜੀ ਮੁੱਛ ਵਗੈਰਾ ਰੱਖੀ ਹੋਈ ਹੈ, ਉਹਨਾਂ ਸਾਰਿਆਂ ਨੂੰ ਬੇਨਤੀ, ਉਹ ਵੈਲਿਡ ਹੈ ਬਿਲਕੁਲ, ਉਹ ਵੋਟ ਬਣਾ ਸਕਦੇ ਹੈ। ਉਹਨਾਂ ਨੂੰ ਮੇਰੀ ਬੇਨਤੀ ਹੈ ਕਿ ਉਹ ਵੱਧ ਤੋਂ ਵੱਧ ਆਪਣੀਆਂ ਕਿਸੇ ਵੀ ਮਾਧਿਅਮ ਦੇ ਰਾਹੀਂ ਵੱਧ ਤੋਂ ਵੱਧ ਵੋਟਾਂ ਬਣਾਉਣ ਦੀ ਕੋਸ਼ਿਸ਼ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਮੈਂ ਦਾਸ ਐਡਵੋਕੇਟ ਕੁਲਵਿੰਦਰ ਸਿੰਘ ਸੈਣੀ, ਪਿੰਡ ਮੁਜ਼ਾਫਰ ਦਾ ਨਿਵਾਸੀ ਹਾਂ ਤੇ ਮੈਂ ਜ਼ਿਲ੍ਹਾ ਬਾਰ ਐਸੋਸੀਏਸ਼ਨ ਰੂਪਨਗਰ ਦਾ ਜਨਰਲ ਸਕੱਤਰ ਵੀ ਹਾਂ ਤੇ ਪਾਰਟੀ ਵੱਲੋਂ, ਆਮ ਆਦਮੀ ਪਾਰਟੀ ਵੱਲੋਂ ਮੈਨੂੰ ਜ਼ਿਲ੍ਹੇ ਦੇ ਲੀਗਲ ਵਿੰਗ ਦਾ ਸਕੱਤਰ ਵੀ ਲਾਇਆ ਗਿਆ। ਮੈਂ ਪਾਰਟੀ ਆ- ਆਗੂਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਅੱਜ ਸਾਡੀ ਮੋਰਿੰਡਾ ਵਿਖੇ ਡਾਕਟਰ ਸਾਹਿਬ ਦੇ ਨਾਲ ਇੱਕ ਜ਼ਰੂਰੀ ਮੀਟਿੰਗ ਹੋਈ ਆ, ਜਿਸ ਦੇ ਵਿੱਚ ਸਾਡੇ ਪਾਰਟੀ ਦੇ ਤਕਰੀਬਨ ਹਲਕੇ ਦੇ ਸਾਰੀ ਜਿੰਨੇ ਵੀ ਪਹੁੰਚੇ ਹੋਏ ਸਾਰੇ ਆਗੂ ਆਏ ਨੇ, ਜਿਨ੍ਹਾਂ ਦੇ ਆਪਣੇ ਵੱਖ-ਵੱਖ ਵਿਚਾਰ ਲੈ ਕੇ ਉਹਨਾਂ ਤੋਂ ਇਹ ਵਿਚਾਰ ਵਟਾਂਦਰਾ ਕਰਨ ਤੋਂ ਬਾਅਦ ਇਹ ਗੱਲ ਸਾਹਮਣੇ ਆਈ ਆ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਜੋ ਵੋਟਰ ਆਪਣਾ ਯੋਗਦਾਨ ਪਾਉਂਦੇ ਆ, ਉਹਨਾਂ ਦੀਆਂ ਵੋਟਾਂ ਦੀ ਗਿਣਤੀ ਜਿਹੜੀ ਆ ਅਜੇ ਬਹੁਤ ਘੱਟ ਆ, ਕਿਉਂਕਿ ਤਕਰੀਬਨ ਛੇ ਹਜ਼ਾਰ ਦੇ ਕਰੀਬ ਹੀ ਵੋਟਾਂ ਜਿਹੜੀਆਂ ਅਜੇ ਰਜਿਸਟਰਡ ਹੋਈਆਂ, ਜਦ ਕਿ ਪਿਛਲੀਆਂ ਇਲੈਕਸ਼ਨਾਂ ਦੇ ਦੌਰਾਨ ਮੋਰ ਦੈਨ ਪੈਂਤੀ ਹਜ਼ਾਰ, ਯਾਨੀ ਕਿ ਪੈਂਤੀ ਹਜ਼ਾਰ ਤੋਂ ਵੱਧ ਵੋਟਾਂ ਜਿਹੜੀਆਂ ਵੋਟਰਾਂ ਨੇ ਬਣਾਈਆਂ ਸੀ। ਪਤਾ ਨਹੀਂ ਹੁਣ ਉਤਸ਼ਾਹ ਘਟ ਗਿਆ ਜਾਂ ਅਮਲਾ ਜਿਹੜਾ ਉਹ ਕਿਸੇ ਰੁਝੇਵਿਆਂ ਕਾਰਨ ਅਜੇ ਵੋਟਾਂ ਪੂਰੀਆਂ ਨਹੀਂ ਬਣਾ ਸਕਿਆ। ਸੋ ਮੈਂ ਹਲਕੇ ਦੇ ਸਮੂਹ ਵੋਟਰਾਂ ਨੂੰ ਬੇਨਤੀ ਕਰਾਂਗਾ, ਇਸ ਮਾਧਿਅਮ ਰਾਹੀਂ, ਚੈਨਲ ਰਾਹੀਂ ਮੈਂ ਸਮੂਹ ਪੰਜਾਬ ਦੇ ਜਿੱਥੇ ਵੀ ਨਾਨਕ ਨਾਮ ਲੇਵਾ ਸੰਗਤਾਂ ਹਨ, ਉਹਨਾਂ ਸਾਰਿਆਂ ਨੂੰ ਅਪੀਲ ਕਰਦਾ ਹਾਂ, ਬੇਨਤੀ ਕਰਦਾ ਹਾਂ, ਕਿਉਂਕਿ ਭਾਰਤ ਇੱਕ ਡੈਮੋਕ੍ਰੈਟਿਕ ਕੰਟਰੀ ਆ। ਡੈਮੋਕ੍ਰੈਟਿਕ ਕੰਟਰੀ ਦੇ ਵਿੱਚ ਵੋਟਰਾਂ ਦੇ ਹੱਥ 'ਚ ਬਹੁਤ ਵੱਡੀ ਪਾਵਰ ਹੁੰਦੀ ਆ, ਕਿਉਂਕਿ ਵੋਟਰਾਂ ਦੇ ਵਿੱਚੋਂ ਵੋਟਰਾਂ ਦੁਆਰਾ ਵੋਟਰਾਂ ਦੇ ਲਈ, ਸੰਗਤਾਂ ਦੇ ਵਿੱਚੋਂ ਸੰਗਤਾਂ ਦੁਆਰਾ ਸੰਗਤਾਂ ਦੇ ਲਈ ਕੁਝ ਮੈਂਬਰ ਚੁਣੇ ਜਾਣਗੇ, ਜਿਨ੍ਹਾਂ ਦੇ ਹੱਥ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਇੱਕ ਵੱਡੀ ਕਮਾਂਡ ਜਿਹੜੀ ਉਹਨਾਂ ਨੂੰ ਸੌ- ਸੌਂਪੀ ਜਾਵੇਗੀ। ਉਸ ਕਮਾਂਡ ਦੇ ਤਹਿਤ ਹੀ ਉਹਨਾਂ ਨੇ ਧਰਮ ਦਾ ਪ੍ਰਚਾਰ ਕਰਨਾ ਹੁੰਦਾ ਹੈ, ਧਰਮ ਦੀਆਂ ਸਿੱਖਿਆਵਾਂ ਨੂੰ, ਗੁਰੂ ਨਾਨਕ ਦੇਵ ਜੀ ਦੀ ਸਿੱਖਿਆਵਾਂ ਨੂੰ ਉਹਨਾਂ ਦਾ ਜਿੱਥੇ ਤੱਕ ਸਿੱਖ ਜਗਤ ਹੈਗਾ ਉੱਥੇ ਤੱਕ ਪਹੁੰਚਾਉਣਾ ਹੁੰਦਾ। ਸੋ ਇਹੀ ਜਿਹੀ ਅਹਿਮ ਜ਼ਿੰਮੇਵਾਰੀ ਦੇ ਵਿੱਚ ਤੁਹਾਨੂੰ ਸੂਝਵਾਨ ਪੜ੍ਹੇ ਲਿਖੇ ਉਹਨਾਂ ਨੌਜਵਾਨਾਂ ਦੀ, ਉਹਨਾਂ ਮਾਈਆਂ ਬੀਬੀਆਂ ਦੀ ਜਿਹੜਿਆਂ ਨੂੰ ਮੈਂਬਰ ਬਣਾਉਣਾ ਹੈ, ਸੂਝਵਾਨਾਂ ਦੀ ਲੋੜ ਹੁੰਦੀ ਹੈ। ਉਹ ਤਾਂ ਹੀ ਆਪਾਂ ਚੁਣ ਸਕਦੇ ਹਾਂ ਜੇ ਸਾਨੂੰ ਆਪਾਂ ਵੋਟ ਦਾ ਅਧਿਕਾਰ ਹੋਊਗਾ, ਕਿਉਂਕਿ ਵੋਟ ਦਾ ਅਧਿਕਾਰ ਆਪਾਂ ਨੂੰ ਲੈਣ ਵਾਸਤੇ ਆਪਾਂ ਨੂੰ ਇੱਕ ਆਧਾਰ ਕਾਰਡ ਤੇ ਇੱਕ ਜਿਹੜੀ ਪਾਸਪੋਰਟ ਸਾਈਜ਼ ਦੀ ਫੋਟੋ ਦੀ ਜ਼ਰੂਰਤ ਹੁੰਦੀ ਆ। ਇਹ ਫਾਰਮ ਜਿਹੜਾ ਸੰਬੰਧਿਤ ਸਾਡੀ ਪਾਰਟੀ ਦੇ ਕਿਸੇ ਵੀ ਬਲਾਕ ਪ੍ਰਧਾਨ ਤੋਂ ਪ੍ਰਾਪਤ ਕੀਤਾ ਜਾ ਸਕਦਾ ਜਾਂ ਐਮਐਲਏ ਸਾਹਿਬ ਦੇ ਦਫ਼ਤਰ ਤੋਂ ਸ- ਸੰਪਰਕ ਕਰਕੇ ਪ੍ਰਾਪਤ ਕੀਤਾ ਜਾ ਸਕਦਾ, ਜਾਂ ਪਾਰਟੀ ਵੱਲੋਂ ਜਿਹੜਾ ਸਮੁੱਚਾ ਸੰਗਠਨ ਢਾਂਚਾ ਬਣਾਇਆ ਗਿਆ, ਹਰ ਪਿੰਡ ਦੇ ਵਿੱਚ ਬੂਥ ਕਮੇਟੀਆਂ ਬਣਾਈਆਂ ਗਈਆਂ, ਬੂਥ ਕਮੇਟੀਆਂ ਇੰਚਾਰਜ ਲਾਏ ਗਏ ਹਨ, ਉਹਨਾਂ ਕੋਲੋਂ ਵੀ ਆਪਾਂ ਇਸ ਫਾਰਮ ਦੀ ਮੰਗ ਕਰ ਸਕਦੇ ਆ। ਸੋ ਮੈਂ ਸਿੱਖ ਜਗਤ ਨੂੰ ਬੇਨਤੀ ਕਰਾਂਗਾ, ਕਿਉਂਕਿ ਕੁਝ ਤਾਕਤਾਂ ਜੋ ਕੌਮ ਦੇ ਵਿਰੋਧੀ ਜਾਂ ਕੌਮ ਨੂੰ ਇਹ ਘੱਟ ਗਿਣਤੀ ਵਿੱਚ ਸ਼ੋਅ ਕਰਨਾ ਚਾਹੁੰਦੀਆਂ ਕਿ ਸਿੱਖਾਂ ਦੀ ਗਿਣਤੀ ਘੱਟ ਗਈ ਆ, ਆਪਾਂ ਉਹਨਾਂ ਦੇ ਮੂੰਹ ਤੇ ਇੱਕ ਕਰਾਰੀ ਚਪੇੜ ਮਾਰੀਏ ਤੇ ਜਿਹੜਾ ਵੀ ਜਿਹਦੇ ਨਾਂ ਦੇ ਪਿੱਛੇ ਸਿੰਘ ਲੱਗਦਾ ਤੇ ਕੇਸਾਂ ਨੂੰ ਆਪਣਿਆਂ ਨੂੰ ਉਹ ਸਜਾਉਂਦਾ, ਕੇਸਾਂ ਦੀ ਬੇਅਦਬੀ ਨਹੀਂ ਕਰਦਾ, ਭਾਵੇਂ ਉਹਨਾਂ ਅੰਮ੍ਰਿਤ ਨਹੀਂ ਵੀ ਛਕਿਆ ਵਾ, ਪਰ ਉਹ ਆਪਣੀ ਵੋਟ ਬਣਾ ਸਕਦਾ। ਜਿਨ੍ਹਾਂ ਮਾਈਆਂ ਬੀਬੀਆਂ ਦੇ ਨਾਂ ਦੇ ਪਿੱਛੇ ਕੌਰ ਲੱਗਦਾ, ਉਹ ਵੀ ਆਪਣੀ ਵੋਟ ਬਣਾ ਸਕਦੀਆਂ ਹਨ, ਬਸ਼ਰਤੇ ਕਿ ਉਹ ਆਈਬ੍ਰੋ ਨਾ ਕਰਦੀਆਂ ਹੋਣ ਜਾਂ ਵੈਸੇ ਜੋ ਧਰਮ ਦੇ ਅਕੋਰਡਿੰਗ ਆ ਜੋ ਹਦਾਇਤਾਂ ਨੇ ਉਹਦੇ ਵਿੱਚ ਇਹ ਹੈ ਕਿ ਕੁੱਠਾ ਜਾਂ ਹਲਾਲ ਦਾ ਨਾ ਖਾਂਦਾ ਹੋਵੇ, ਸ਼ਰਾਬ ਦਾ ਇਸਤੇਮਾਲ ਨਾ ਕਰਦਾ ਹੋਵੇ, ਧੂਮਰਪਾਨ ਨਾ ਕਰਦਾ ਹੋਵੇ, ਕੇਸਾਂ ਦੀ ਬੇਅਦਬੀ ਨਾ ਕਰਦਾ ਹੋਵੇ, ਨਾਂ ਦੇ ਪਿੱਛੇ ਜਿਹੜਾ ਕੋਈ ਹੋਰ ਸ਼ਬਦ ਨਾ ਲਾਉਂਦਾ ਹੋਵੇ, ਕੌਰ ਜਾਂ ਸਿੰਘ ਦਾ ਲੱਗਣਾ ਅਤੀ ਜ਼ਰੂਰੀ ਹੈ। ਸੋ ਮੇਰੀ ਮੁੜ ਫੇਰ ਅਪੀਲ ਹੈ, ਬੇਨਤੀ ਹੈ ਸਾਰੇ ਸਿੱਖ ਜਗਤ ਨੂੰ ਕਿ ਜਿਨ੍ਹਾਂ ਦੀਆਂ ਵੀ ਅਜੇ ਤੱਕ ਵੋਟਾਂ ਨਹੀਂ ਬਣੀਆਂ, ਕਿਰਪਾ ਕਰਕੇ ਆਪਣੀਆਂ ਵੋਟਾਂ ਜ਼ਰੂਰ ਬਣਾ ਲੈਣ, ਤਾਂ ਕਿ ਆਪਾਂ ਲੋਕ ਰਾਜ ਦੇ ਵਿੱਚ ਇਹ ਦਿੱਤੇ ਹੋਏ ਵੋਟ ਦੇ ਅਧਿਕਾਰ ਦਾ ਸਹੀ ਇਸਤੇਮਾਲ ਕਰਕੇ ਇੱਕ ਉਹਨਾਂ ਸੂਝਵਾਨ ਨੇਤਾਵਾਂ ਦੀ ਟੀਮ ਪੈਦਾ ਕਰੀਏ, ਜਿਨ੍ਹਾਂ ਦੇ ਹੱਥ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਜਿਹੜੀ ਕਮਾਂਡ ਜਿਹੜੀ ਸੌਂਪੀ ਜਾਣੀ ਆ, ਤਾਂ ਕਿ ਆਪਣੇ ਧਰਮ ਦੀਆਂ ਜਿਹੜਾ ਧਰਮ ਦਾ ਪ੍ਰਚਾਰ ਹੋ ਸਕੇ ਤੇ ਆਉਣ ਵਾਲੀ ਪੀੜ੍ਹੀ ਨੂੰ, ਨਸਲਾਂ ਨੂੰ ਨਸ਼ਿਆਂ ਤੋਂ ਮੁਕਤ ਕਰਨ ਦੇ ਵਿੱਚ ਇੱਕ ਵੱਡਾ ਯੋਗਦਾਨ ਨਿਭਾ ਸਕੇ।